ਜੈ ਗੁਰਦੇਵ, ਜੈ ਭੀਮ। Azad TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਪੱਟੀ ਦੇ ਪਿੰਡ ਸਬਰਾ ਵਿਖੇ ਸਥਿਤ ਸੇਵਾ ਕੇਂਦਰ ਬਾਹਰ ਲੋਕ ਉਸ ਵੇਲੇ ਰਾਤਾਂ ਕੱਟਣ ਲਈ ਮਜਬੂਰ ਹੋ ਗਏ ਜਦ ਉਹਨਾਂ ਦੀ ਵਾਰੀ ਨਹੀਂ ਆਈ। ਲੋਕਾਂ ਨੇ ਕਿਹਾ ਕਿ ਉਹ ਆਪਣੀਆਂ ਦਿਹਾੜੀਆਂ ਤੋੜ ਕੇ ਇੱਥੇ ਆਏ ਹਨ, ਪਰ ਉਹਨਾਂ ਦੀ ਕੋਈ ਨਹੀਂ ਸੁਣ ਰਿਹਾ। ਆਮ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਦਾਅਵੇ ਤਾਂ ਕੀਤੇ ਜਾ ਰਹੇ ਹਨ, ਪਰ ਸੇਵਾ ਕੇਂਦਰਾਂ ਤੇ ਅੰਤਾਂ ਦੀ ਭੀੜ, ਲੰਬੀਆਂ ਲਾਈਨਾਂ ਵੇਖ ਅਜਿਹੇ ਦਾਅਵੇ ਠੁੱਸ ਹੁੰਦੇ ਪ੍ਰਤੀਤ ਹੋ ਰਹੇ ਨੇ। ਤਾਜ਼ਾ ਮਾਮਲਾ ਪੱਟੀ ਦੇ ਪਿੰਡ ਸਬਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸੇਵਾ ਕੇਂਦਰ ਬਾਹਰ ਆਮ ਦਿਹਾੜੀਦਾਰ ਲੋਕ ਰਾਤ ਗੁਜ਼ਾਰਨ ਨੂੰ ਮਜਬੂਰ ਹੋ ਰਹੇ ਹਨ। ਆਮ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਮੁਸ਼ਕਲ ਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਕੱਲ 6 ਵਜੇ ਆਏ, ਪਰਸੋਂ ਵੀ ਆਏ 6 ਵਜੇ, ਤੀਜਾ ਦਿਨ ਆ ਜਾਣ। ਟੋਕਨ ਦੇ ਦਿੰਦੇ ਆ, ਨਾ ਉਹ ਕਿਸੇ ਬੰਨੇ ਲਾਉਂਦੇ ਨਾ ਹੋਰ। ਕਹਿ ਦਿੰਦੇ ਤੁਹਾਡੀ ਵਾਰੀ ਨਹੀਂ ਆ, ਦੂਜੇ ਦਾ ਨੰਬਰ ਆ, ਉਹਨੂੰ ਪਹਿਲਾਂ ਕੱਢ ਲੈਂਦੋ, ਉਹਦਾ ਕੰਮ ਕਰ ਲੈਂਦੋ। ਜਿਹੜੇ ਫਰਮਾਇਸ਼ਾਂ ਵਾਲੇ ਆਉਂਦੇ, ਉਹ ਤੇ ਠੰਡੇ ਦੀਆਂ ਬੋਤਲਾਂ ਲੈ ਕੇ ਅੰਦਰ ਵੜ ਜਾਂਦੇ ਆ, ਤੇ ਅਸੀਂ ਤੇ ਗਰੀਬ ਜਿਹੜੇ ਸਾਰੀ ਦਿਹਾੜੀ ਲਾਈਨ 'ਚ ਲੱਗੇ ਰਹਿੰਦੇ।
ਭੁੱਖੇ ਤੇ ਆਏ ਏਦਾਂ ਹੀ।
ਐ ਛੱਡੇ ਹੁੰਦੇ ਘਰੇ। ਅਸੀਂ ਤੇ ਇਹ ਚਾਹੁੰਦੇ ਕਿ ਪਹਿਲਾਂ ਜਿਹੜੇ ਗਰੀਬ ਲਾਈਨ 'ਚ ਲੱਗੇ ਹੁੰਦੇ ਉਹਨਾਂ ਦੀ ਸੁਣਵਾਈ ਕੀਤੀ ਜਾਵੇ, ਫਿਰ ਜਿਹੜੇ ਠੰਡਿਆਂ ਵਾਲੇ ਉਹਨਾਂ ਦੀ ਸੁਣਵਾਈ ਕੀਤੀ ਜਾਵੇ। ਹੁਣ ਤਾਂ ਅੱਜ ਚੌਥਾ ਦਿਨ ਹੈ ਨਾ, ਇੱਕ ਦਿਨ ਤਾਂ ਮੈਂ 4 ਵਜੇ ਆ ਕੇ ਮੁੜ ਗਈ ਸ਼ਾਮੀ, ਤੇ ਕਹਿੰਦੇ ਕੱਲ ਤੜਕੇ ਆ ਜਾਓ, ਪਹਿਲੇ ਟਾਈਮ ਤੁਹਾਡਾ ਨੰਬਰ ਆ।
ਠੰਡੇ ਵਾਲਿਆਂ ਦਾ ਕੰਮ ਕਰ ਦਿੰਦੇ ਆ ਤੇ ਮਾੜੇ ਖਲੋਤੇ ਰਹਿੰਦੇ।
ਜਣੇ ਆਏ, ਠੰਡਿਆਂ ਦੀਆਂ ਬੋਤਲਾਂ ਲੈ ਕੇ ਆਏ, ਉਹ ਪਿਆ ਕੇ ਤੇ ਅੰਦਰ ਵੜ ਕੇ ਆਪਦਾ ਕੰਮ ਕਰਾ ਕੇ ਤੇ ਗਾਂਹ ਗਏ।
ਨਾ।
ਅਸੀਂ ਤੇ ਇਹੋ ਚਾਹੁੰਦੇ ਵੀਰ ਸਾਡੀ ਸੁਣਵਾਈ ਹੋਵੇ ਕਿ ਅਸੀਂ ਆਹ ਧੱਕੇ ਧੋੜੇ ਨਾ ਖਾਈਏ, ਜਿਸ ਤਰ੍ਹਾਂ ਆਉਂਦੇ ਭੈਣ ਭਰਾ ਸਾਰਿਆਂ ਦਾ ਕੰਮ ਕਰਨ, ਸਾਰਿਆਂ ਦਾ ਸੁਣਨ।
3 ਵਜੇ ਦੇ ਆਏ ਆ, 8 ਦਿਨ ਹੋ ਗਏ ਆ। ਰੋਜ਼ ਕਦੀ 4 ਵਜੇ ਆਈਦਾ, ਕਦੀ 5 ਵਜੇ। ਇੱਥੇ ਵਾਰੀ ਨਹੀਂ ਆਉਂਦੀ। ਜੇ ਟੋਕਨ ਮਿਲ ਜਾਂਦੇ, ਕੰਮ ਨਹੀਂ ਹੁੰਦਾ। ਤੇ ਹੁਣ 4 ਵਜੇ ਐਡੀ ਬੰਦ ਹੋ ਗਈ ਆ, ਹੁਣ ਕੰਮ ਨਹੀਂ ਚੱਲਣਾ, ਬੰਦ ਕਰਕੇ ਚੱਲ ਜਾਂਦੇ ਆ। ਤੇ ਸੈਂਕੜਿਆਂ ਨਾਲ ਲੋਕ ਮੁੜ ਕੇ ਜਾਂਦੇ ਆ ਜਦੋਂ ਵਾਰੀ ਨਹੀਂ ਆਉਂਦੀ। ਅਸੀਂ ਮੰਗ ਕਰਦੇ ਆ ਪਿੰਡ ਪਿੰਡ ਜਿਹੜੇ ਬਣੇ ਆ ਸੇਵਾ ਕੇਂਦਰ, ਉਹ ਖੁੱਲਣ ਤੇ ਸਾਰਿਆਂ ਦਾ ਕੰਮ ਪਿੰਡੋਂ ਪਿੰਡੀ ਹੋਵੇ ਤੇ ਇੰਨਾ ਰਸ਼ ਨਾ ਪਵੇ।
ਮੇਰਾ ਨਾਮ ਜੀ ਹਰਮਨਪ੍ਰੀਤ ਸਿੰਘ ਹੈ ਜੀ, ਸੇਵਾ ਕੇਂਦਰ ਸਭਰਾ।
ਕਿਹੜੀ ਪੋਸਟ ਆਪਣੇ ਕੋਲ?
ਮੈਂ ਜੀ ਕੰਪਿਊਟਰ ਆਪਰੇਟਰ ਹਾਂ ਜੀ।
ਜਿਸ ਤਰ੍ਹਾਂ ਕਿ ਬਾਹਰ ਪਬਲਿਕ ਖੜੀ ਆ ਤੇ ਉਹ ਕਹਿੰਦੇ ਕਿ ਬੜੀ ਖੱਜਲ ਖਰਾਬੀ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਕਿ ਰਾਤ ਦੇ 2-2 ਵਜੇ ਤੱਕ ਵੀ ਇੱਥੇ ਲਾਈਨਾਂ 'ਚ ਆਣ ਕੇ ਖਲੋਂਦੇ ਆ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਸਰ, ਇਹਦੇ ਬਾਰੇ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਪਿੰਡਾਂ ਵਿੱਚ ਹਰ ਕੁਝ ਪਿੰਡਾਂ ਵਿੱਚ ਜਨ ਸੇਵਾ ਕੇਂਦਰ ਟਾਈਪ 3 ਖੋਲ੍ਹੇ ਆ। ਇਹਦੇ ਵਿੱਚ ਆਪਣੇ ਕੋਲ ਸਟਾਫ ਮੈਂਬਰ ਤਿੰਨ ਜਣੇ ਹੁੰਦੇ ਆ ਜੀ, ਠੀਕ ਹੈ, ਦੋ ਆਪਰੇਟਰ ਹੁੰਦੇ ਆ, ਇੱਕ ਹੈਲਪ ਡੈਸਕ ਹੁੰਦਾ। ਉਹਦੇ ਕਰਕੇ ਤਕਰੀਬਨ ਹੁਣ ਸਕੂਲ ਦਾ ਜਿਹੜਾ ਚੱਲ ਰਿਹਾ ਰਸ਼, ਉਹਦੇ ਕਰਕੇ ਆਪਣੇ ਕੋਲ ਡੇਲੀ ਦੇ 70 ਤੋਂ 80 ਆਪਾਂ ਟੋਕਨ ਕੱਟਦੇ ਹਾਂ ਜੀ, ਠੀਕ ਹੈ ਜੀ। ਬਾਕੀ 80 ਪਲੱਸ ਹੀ ਐਂਟਰੀ ਹੁੰਦੀ ਆ। ਇਸ ਤੋਂ ਵੱਧ ਇੱਕ ਬੰਦੇ ਦੀ ਡੇਲੀ ਲਿਮਿਟ ਹੈਗੀ ਹੈ ਕਿ 35 ਤੋਂ 40 ਤੱਕ ਉਹ ਆਪਣੀ ਫਿਰ ਵੀ ਜੇ ਫਾਸਟ ਕਰੇ ਕੰਮ ਤੇ 35 ਤੋਂ 40 ਤੱਕ ਉਹ ਕੰਮ ਕਰ ਸਕਦਾ ਹੈ। ਤੇ ਬਟ ਆਪਾਂ ਫਿਰ ਵੀ ਕੋਸ਼ਿਸ਼ ਕਰੀਦੀ ਹੈ ਕਿ ਵੱਧ ਤੋਂ ਵੱਧ ਬੰਦਿਆਂ ਦਾ ਆਪਾਂ ਕੰਮ ਕਰੀਏ, ਤੇ ਮੈਂ ਇਹੀ ਕਹਿਣਾ ਚਾਹੁੰਦਾ।
ਨਹੀਂ ਜੀ, ਸਿਫਾਰਸ਼ੀ ਦਾ ਦੇਖੋ ਜੀ ਕੋਈ ਨਹੀਂ ਹੁੰਦਾ। ਟੋਕਨ 'ਤੇ ਹੀ ਕੰਮ ਹੁੰਦਾ, ਜੋ ਟੋਕਨ ਲੈਂਦਾ ਜੀ ਉਹਦਾ ਹੀ ਨੰਬਰ ਕੀਤਾ ਜਾਂਦਾ। ਟੋਕਨ ਤੋਂ ਬਿਨਾਂ ਕੰਮ ਕਿਸੇ ਦਾ ਨਹੀਂ ਹੁੰਦਾ।
ਅਜਿਹੀਆਂ ਹੋਰ ਖਾਸ ਖਬਰਾਂ ਦੇ ਲਈ ਜੁੜੇ ਰਹੋ ਆਜ਼ਾਦ ਟੀਵੀ ਦੇ ਨਾਲ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।